Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਰਾਜ ਕਪਟੰ ਰੂਪ ਕਪਟੰ ਧਨ ਕਪਟੰ ਕੁਲ ਗਰਬਤਹਿ। ਹੇ ਭਾਈ, ਰਾਜ ਭਾਗ ਕਪਟੰ ਛਲ ਰੂਪ ਹੈ। ਇਹ ਜਿਹੜਾ ਸੁੰਦਰ ਰੂਪ ਸਰੂਪ ਵੀ ਕਪਟੰ ਛਲ ਰੂਪ ਹੈ। ਧਨ ਦੌਲਤ ਵੀ ਕਪਟੰ ਕਹੀਏ ਛਲ ਰੂਪ ਹੈ ਅਤੇ ਕੁਲ ਹੁੰਦਾ ਵੰਸ਼ ਦਾ ਗਰਬਤ ਹੈ, ਹੰਕਾਰ ਵੀ ਛਲ ਰੂਪ ਹੀ ਹੈ। ਸੰਚੰਤ ਵਿਖਿਆ ਛਲੰ ਛਿਦਰੰ ਨਾਨਕ ਬਿਨ ਹਰ ਸੰਗ ਨ ਚਾਲਤੇ। ਹੇ ਭਾਈ, ਜਿਹੜੇ ਪੁਰਖ ਕਈ ਤਰ੍ਹਾਂ ਦੇ ਛਲੰ ਕਪਟ ਤੇ ਦੂਸਰਿਆਂ ਤੇ ਛਿਦਰੰ ਦੋਸ਼ ਆਰੋਪ ਕੇ ਵਿਖਿਆ ਮਾਇਆ ਨੂੰ ਸੰਚੰਤ ਇਕੱਤਰ ਕਰਦੇ ਹਨ, ਪਰ ਅੰਤ ਦੇ ਸਮੇਂ ਪਰਮੇਸ਼ਰ ਦੇ ਨਾਮ ਬਗੈਰ ਝੂਠੇ ਪਦਾਰਥ ਕਿਸੇ ਦੇ ਵੀ ਪਰਲੋਕ ਨੂੰ ਨਾਲ ਨਹੀਂ ਚਾਲਤੇ ਚੱਲਦੇ, ਭਾਵ ਨਹੀਂ ਜਾਂਦੇ, ਇੱਥੇ ਹੀ ਰਹਿ ਜਾਂਦੇ ਹਨ। ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ। ਹੇ ਭਾਈ, ਇਹ ਪੇਖੰਦੜੋ ਵੇਖਣ ਵਾਲੇ ਦੀ ਭੁੱਲ ਹੈ ਕਿ ਤੁਮਾ ਕੌੜ ਤੁੰਬਾ ਦੇਖਣ ਵਿੱਚ ਖਰਬੂਜੇ ਅਤੇ ਮਤੀਰੇ ਜਿਹਾ ਸੁੰਦਰ ਦਿਸਦਾ ਹੈ, ਪਰ ਅੰਦਰੋਂ ਬਹੁਤ ਕੌੜਾ ਹੁੰਦਾ ਹੈ। ਅਥਵਾ ਇਸੇ ਪ੍ਰਕਾਰ ਤੁੰਮੇ ਦੀ ਨਿਆਈ ਮਾਇਆਵੀ ਪਦਾਰਥ ਦੇਖਣ ਨੂੰ ਤਾਂ ਬਹੁਤ ਸੁੰਦਰ ਲੱਗਦੇ ਆ, ਪਰ ਇਹ ਦੇਖਣ ਵਾਲੇ ਦੀ ਭੁੱਲ ਹੈ। ਅੱਡ ਨਾ ਲਹਦੜੋ ਮੁੱਲ ਨਾਨਕ ਸਾਥ ਨ ਜੁਲਈ ਮਾਇਆ। ਜਿਵੇਂ ਕੌੜ ਤੁੰਬੇ ਦਾ ਅੱਡ ਅੱਧੀ ਦਮੜੀ ਵੀ ਮੁੱਲ ਲਹਦੜੋ ਪ੍ਰਾਪਤ ਨਹੀਂ ਹੁੰਦਾ, ਭਾਵ ਕੀਮਤਦਾਰ ਨਹੀਂ ਹੈ, ਇਸੇ ਪ੍ਰਕਾਰ ਅੰਤ ਦੇ ਸਮੇਂ ਪਰਲੋਕ ਵਿੱਚ ਮਾਇਆਵੀ ਪਦਾਰਥਾਂ ਦਾ ਅੱਧੀ ਕੌੜੀ ਜਿੰਨਾ ਵੀ ਮੁੱਲ ਨਹੀਂ ਪੈਂਦਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸੇ ਪ੍ਰਕਾਰ ਵਾਸਤਵ ਦ੍ਰਿਸ਼ਟੀ ਨਾਲ ਵਿਚਾਰੀਏ ਤਾਂ ਇਹ ਮਾਇਆ ਜੀਵ ਦੇ ਨਾਲ ਨਹੀਂ ਜੁਲਈ, ਭਾਵ ਨਹੀਂ ਚੱਲਦੀ। ਪੌੜੀ। ਚਲਦਿਆਂ ਨਾਲ ਨ ਚੱਲੈ ਸੋ ਕਿਉ ਸੰਜੀਐ। ਜੋ ਮਾਇਆਵੀ ਪਦਾਰਥ ਸੰਸਾਰ ਤੋਂ ਪਰਲੋਕ ਵੱਲ ਨੂੰ ਚੱਲਦਿਆਂ ਤੁਰਨ ਵੇਲੇ ਨਾਲ ਹੀ ਨਹੀਂ ਚੱਲਦੇ, ਉਸ ਮਾਇਆਵੀ ਪਦਾਰਥਾਂ ਨੂੰ ਚਿੱਤ ਲਾ ਕੇ ਕਿਸ ਵਾਸਤੇ ਇਕੱਠਾ ਕਰੀਏ? ਤਿਸ ਕਾ ਕਹੋ ਕਿਆ ਯਤਨ ਜਿਸ ਤੇ ਵੰਜੀਐ। ਹੇ ਭਾਈ, ਉਸ ਮਾਇਆਵੀ ਪਦਾਰਥਾਂ ਦੀ ਪ੍ਰਾਪਤੀ ਦਾ ਕਹੋ ਦੱਸੋ ਖਾਂ ਕਿਸ ਲਈ ਯਤਨ ਕਰਨਾ ਹੈ, ਜਿਸ ਤੋਂ ਦੁਨੀਆ ਚੋਂ ਪਰਲੋਕ ਨੂੰ ਜਾਣ ਵੇਲੇ ਵੰਜੀਐ ਵਾਂਝੇ ਰਹਿ ਜਾਣਾ, ਜਿਸ ਤੋਂ ਆਖਰ ਵੰਜੀਐ ਵਿਛੜ ਜਾਣਾ ਹੈ। ਹਰ ਬਿਸਰਿਐ ਕਿਉ ਤ੍ਰਿਪਤਾਵੈ ਨਾ ਮਨ ਰੰਜੀਐ। ਹਰ ਵਾਹਿਗੁਰੂ ਦੇ ਬਿਸਰਿਆ ਭੁੱਲਣੇ ਕਰਕੇ ਕਿਵੇਂ ਤ੍ਰਿਪਤਾਵੈ ਰੱਜ ਆਵੇਗਾ।
ਭਾਵ ਕਿਸੇ ਨੂੰ ਵੀ ਤ੍ਰਿਪਤੀ ਨਹੀਂ ਆਉਂਦੀ ਅਤੇ ਨਾ ਹੀ ਮਨ ਚਿੱਤ ਰੰਜੀਐ ਪ੍ਰਸੰਨ ਹੁੰਦਾ ਹੈ। ਪ੍ਰਭੂ ਛੋੜ ਅਨ ਲਾਗੈ ਨਰਕ ਸਮੰਜੀਐ। ਜੋ ਪ੍ਰਭੂ ਪਰਮੇਸ਼ਰ ਨੂੰ ਛੱਡ ਕਰਕੇ ਹੋਰ ਦਵੈਤ ਵਿੱਚ ਲੱਗ ਜਾਂਦੇ ਆ, ਉਹ ਅੰਤ ਨੂੰ ਨਰਕਾਂ ਵਿੱਚ ਸਮੰਜੀਐ ਸਮਾਉਂਦੇ ਹਨ। ਹੋਹ ਕਿਰਪਾਲ ਦਇਆਲ ਨਾਨਕ ਭਉ ਭੰਜੀਐ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਇਸ ਤਰ੍ਹਾਂ ਬੇਨਤੀ ਕਰੋ ਕਿ ਹੇ ਦਇਆਲ ਦਿਆਲੂ ਪਰਮੇਸ਼ਰ ਜੀ, ਜਿਵੇਂ ਪਿਛਲੇ ਭਗਤਾਂ ਤੇ ਕਿਰਪਾਲ ਕਿਰਪਾਲੂ ਹੋਏ ਹੋ, ਇਉਂ ਸਾਡੇ ਤੇ ਵੀ ਦਿਆਲਤਾ ਕਰਕੇ ਸਾਡੇ ਜੰਮਣ ਮਰਨ ਦੇ ਡਰ ਨੂੰ ਭੰਜੀਐ ਨਾਸ਼ ਕਰੋ। ਸ਼ਲੋਕ। ਨਚ ਰਾਜ ਸੁਖ ਮਿਸਟੰ, ਨਚ ਭੋਗ ਰਸ ਮਿਸਟੰ, ਨਚ ਮਿਸਟੰ ਸੁਖ ਮਾਇਆ। ਹੇ ਭਾਈ, ਰਾਜ ਭਾਗ ਦਾ ਸੁਖ ਵੀ ਮਿਸਟੰ ਮਿੱਠਾ ਨਚ ਨਾਮ ਨਹੀਂ ਦਾ ਹੈ, ਭਾਵ ਨਹੀਂ ਹੈ, ਇਹ ਮਿੱਠਾ ਨਹੀਂ ਹੈ, ਭਾਵ ਸੁਖਦਾਇਕ ਨਹੀਂ ਹੈ। ਭੋਗਾਂ ਦਾ ਰਸ ਸਵਾਦ ਵੀ ਮਿਸਟੰ ਮਿੱਠਾ ਨਚ ਨਹੀਂ ਹੈ। ਮਾਇਆ ਨੂੰ ਇਕੱਤਰ ਕਰਨ ਦਾ ਸੁੱਖ ਵੀ ਮਿਸਟੰ ਮਿੱਠਾ ਨਚ ਨਹੀਂ ਹੈ। ਮਿੱਠਾ ਪਦਾਰਥ ਫਿਰ ਕਿਹੜਾ ਹੈ? ਮਿਸਟੰ ਸਾਧ ਸੰਗ ਹਰ ਨਾਨਕ ਦਾਸ ਮਿਸਟੰ ਪ੍ਰਭ ਦਰਸਨੰ। ਹਾਂ, ਸਤਿਗੁਰੂ ਜੀ ਦੱਸ ਰਹੇ ਆ ਕਿ ਸਾਧ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਪਰਮੇਸ਼ਰ ਦਾ ਨਾਮ ਹੀ ਮਿਸਟੰ ਮਿੱਠਾ ਹੈ ਅਤੇ ਵਾਹਿਗੁਰੂ ਦੇ ਦਾਸ ਸੇਵਕਾਂ ਨੂੰ ਪ੍ਰਭ ਪਰਮੇਸ਼ਰ ਦਾ ਦਰਸ਼ਨ ਦੀਦਾਰ ਹੀ ਮਿਸਟੰ ਮਿੱਠਾ ਪਿਆਰਾ ਹੈ। ਲਗੜਾ ਸੋ ਨੇਹ ਮਨ ਮਜਾਹੂ ਰਤਿਆ। ਕਹਿੰਦੇ ਉਸ ਦਾ ਭਲੀ ਪ੍ਰਕਾਰ ਵਾਹਿਗੁਰੂ ਦੇ ਨਾਲ ਨੇਹ ਪ੍ਰੇਮ ਲਗੜਾ ਲੱਗਾ ਹੈ, ਜੋ ਮਨ ਹਿਰਦੇ ਦੇ ਮਜਾਹੂ ਵਿੱਚ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਹੈ। ਵਿਦੜੋ ਸੱਚ ਥੋਕ ਨਾਨਕ ਮਿੱਠੜਾ ਸੋ ਧਣੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਦਾ ਮਨ ਸੱਚੇ ਨਾਮ ਰੂਪੀ ਥੋਕ ਪਦਾਰਥ ਦੇ ਵਿੱਚ ਪ੍ਰੇਮ ਨਾਲ ਵਿਦੜੋ ਵਿੰਨਿਆ ਗਿਆ ਹੈ, ਸੋ ਉਸ ਨੂੰ ਪਤਾ ਲੱਗ ਗਿਆ ਹੈ ਕਿ ਸਭ ਤੋਂ ਮਿੱਠੜਾ ਪਿਆਰਾ ਧਣੀ ਮਾਲਕ ਪਰਮੇਸ਼ਰ ਹੀ ਹੈ। ਪੌੜੀ। ਹਰ ਬਿਨ ਕਛੂ ਨ ਲਾਗਈ ਭਗਤਨ ਕਉ ਮੀਠਾ। ਹਾਂ, ਭਗਤ ਜਨਾਂ ਨੂੰ ਹਰ ਪਰਮੇਸ਼ਰ ਦੇ ਨਾਮ ਰਸ ਤੋਂ ਬਗੈਰ ਹੋਰ ਕੁਝ ਵੀ ਪਦਾਰਥ ਮਿੱਠਾ ਹੀ ਨਹੀਂ ਲੱਗਦਾ। ਆਨ ਸੁਆਦ ਸਭ ਫੀਕਿਆ ਕਰ ਨਿਰਨਉ ਡੀਠਾ। ਹਾਂ, ਭਗਤ ਜਨਾਂ ਨੇ ਵੇਦਾਂ ਸ਼ਾਸਤਰਾਂ ਦੁਆਰਾ ਨਿਰਨਉ ਭਾਵ ਨਿਰਣਾ ਕਰਕੇ ਵੇਖ ਲਿਆ ਹੈ। ਆਨ ਹੋਰ ਸਾਰੇ ਸਵਾਦ ਰਸ ਫੀਕਿਆ ਫਿੱਕੇ ਬੇਰਸੀ ਵਾਲੇ ਆ।
ਅਗਿਆਨ ਭਰਮ ਦੁਖ ਕਟਿਆ ਗੁਰ ਭਏ ਬਸੀਠਾ। ਜਿਸ ਵੇਲੇ ਪੂਰੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਬ੍ਰਹਮ ਨੂੰ ਮਿਲਾਉਣ ਵਾਲੇ ਬਸੀਠਾ ਵਿਚੋਲੇ ਪ੍ਰਾਪਤ ਹੋਏ, ਤਾਂ ਅਗਿਆਨ ਪੰਜ ਪ੍ਰਕਾਰ ਦਾ ਭਰਮ ਤੇ ਜੰਮਣ ਮਰਨ ਦਾ ਦੁੱਖ ਕਸ਼ਟ ਕੱਟਿਆ ਗਿਆ। ਜੋ ਅਗਿਆਨ ਦੇ ਭਰਮ ਕਰਕੇ ਸੰਸਾਰ ਸੱਚਾ ਪ੍ਰਤੀਤ ਹੁੰਦਾ ਸੀ ਤੇ ਸੰਸਾਰ ਵਿੱਚ ਜੋ ਜੰਮਣ ਮਰਨ ਦਾ ਦੁੱਖ ਸੀ ਉਹ ਕੱਟਿਆ ਗਿਆ। ਚਰਨ ਕਮਲ ਮਨ ਬੇਧਿਆ ਜਿਉ ਰੰਗ ਮਜੀਠਾ। ਗੁਰਾਂ ਦੁਆਰਾ ਭਗਤ ਜਨਾਂ ਦਾ ਮਨ ਚਿੱਤ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਇਉਂ ਵਿੰਨਿਆ ਭਾਵ ਮਿਲ ਗਿਆ ਹੈ, ਜਿਵੇਂ ਮਜੀਠ ਦਾ ਪੱਕਾ ਰੰਗ ਬਸਤਰ ਨਾਲ ਮਿਲ ਜਾਂਦਾ ਹੈ। ਮਜੀਠ ਦੇ ਪੱਕੇ ਰੰਗ ਵਾਂਗ ਭਗਤੀ ਰੂਪ ਮਜੀਠ ਦਾ ਪੱਕਾ ਰੰਗ ਮਨ ਰੂਪ ਬਸਤਰ ਨੂੰ ਚੜ੍ਹ ਗਿਆ, ਜੋ ਕਦੇ ਵੀ ਉਤਰਦਾ ਨਹੀਂ ਹੈ। ਜੀਉ ਪ੍ਰਾਣ ਤਨ ਮਨ ਪ੍ਰਭੂ ਬਿਨਸੇ ਸਭ ਝੂਠਾ। ਉਹਨਾਂ ਆਪਣਾ ਜੀਉ ਜੀਵਨ ਪ੍ਰਾਣ ਸਵਾਸ ਤਨ ਸਰੀਰ ਤੇ ਮਨ ਹਿਰਦਾ ਸਭ ਕੁਝ ਪ੍ਰਭੂ ਪਰਮੇਸ਼ਰ ਨੂੰ ਅਰਪਣ ਕੀਤਾ ਹੋਇਆ ਹੈ ਤੇ ਝੂਠੇ ਪਦਾਰਥਾਂ ਦਾ ਸਾਰਾ ਮੋਹ ਬਿਨਸੇ ਨਾਸ਼ ਹੋ ਗਿਆ ਹੈ। ਸ਼ਲੋਕ ਮਹ ਸ਼ਲੋਕ। ਤੇ ਅਕਤ ਜਲੰ ਨਹਿ ਜੀਵ ਮੀਨੰ ਨਹਿ ਤਿਆਗ ਚਾਤ੍ਰਿਕ ਮੇਘ ਮੰਡਲੈ। ਸੋ ਇਸ ਪਾਠ ਨੂੰ ਇਸ ਤਰ੍ਹਾਂ ਪੜ੍ਹਨਾ, ਤੱਤੇ ਨੂੰ ਸਿਹਾਰੀ ਥੋੜ੍ਹਾ ਜਿਹਾ ਡੈਸ਼ ਲਾ ਕੇ ਪੜ੍ਹਨੀ ਤੇ ਅਕਤ ਜਿਵੇਂ ਕਹਿੰਦੇ ਮੀਨੰਗ ਮੱਛੀ ਦਾ ਜਲੰਗ ਪਾਣੀ ਨਾਲ ਪ੍ਰੇਮ ਹੋਣੇ ਕਰਕੇ ਪਾਣੀ ਨੂੰ ਤੇ ਅਕਤ ਤਿਆਗ ਕੇ ਜੀਵਤ ਨਹੀਂ ਰਹਿ ਸਕਦੀ ਅਤੇ ਚਾਤ੍ਰਿਕ ਪਪੀਹਾ ਮੇਘ ਬੱਦਲਾਂ ਦੇ ਮੰਡਲੈ ਸਮੂਹ ਨੂੰ ਤਿਆਗ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਸ ਨੂੰ ਬੱਦਲਾਂ ਵਿੱਚੋਂ ਸਵਾਂਤੀ ਬੂੰਦ ਦੀ ਇੱਛਾ ਹੁੰਦੀ ਹੈ। ਬਾਣ ਬੇਧੰਚ ਕੁਰੰਕ ਨਾਦੰ ਅਲ ਬੰਧਨ ਕੁਸਮ ਬਾਸਨੈ। ਜਿਵੇਂ ਕੁਰੰਕ ਹਰਨ ਘੰਡਾ ਹੇੜੇ ਦੇ ਨਾਦੰ ਸ਼ਬਦ ਵਿੱਚ ਪ੍ਰੀਤੀ ਕਰਕੇ ਬਾਣ ਤੀਰਾਂ ਨਾਲ ਵਿੰਨ੍ਹਿਆ ਜਾਂਦਾ ਹੈ, ਜਿਵੇਂ ਅਲ ਭੌਰਾ ਕੁਸਮ ਫੁੱਲਾਂ ਦੀ ਬਾਸਨਾ ਵਾਸ਼ਨਾ ਵਿੱਚ ਪ੍ਰੀਤੀ ਕਰਕੇ ਆਪਣੇ ਆਪ ਨੂੰ ਬਣਾ ਲੈਂਦਾ ਹੈ। ਚਰਨ ਕਮਲ ਰਚੰਤ ਸੰਤੈ ਨਾਨਕ ਆਨ ਨ ਰੁਚਤੇ। ਇਸੇ ਪ੍ਰਕਾਰ ਸੰਤਾਂ ਭਗਤਾਂ ਦਾ ਮਨ ਪਰਮੇਸ਼ਰ ਦੇ ਚਰਨਾਂ ਕਮਲਾਂ ਵਿੱਚ ਰਚੰਤ ਰਚਿਆ ਹੋਇਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸੇ ਲਈ ਸੰਤਾਂ ਭਗਤਾਂ ਨੂੰ ਪਰਮੇਸ਼ਰ ਦੇ ਚਰਨ ਕਮਲਾਂ ਤੋਂ ਬਗੈਰ ਆਨ ਹੋਰ ਕੋਈ ਵੀ ਪਦਾਰਥ ਰੁਚਤੇ ਚੰਗੇ ਨਹੀਂ ਲੱਗਦੇ। ਉਹ ਪਦਾਰਥਾਂ ਵਿੱਚ ਰੁਚਤੇ ਲੁਭਾਏਮਾਨ ਨਹੀਂ ਹੁੰਦੇ। ਮੁਖ ਡੇਖਾਊ ਪਲਕ ਛੱਡ ਆਨ ਨ ਡੇਊ ਚਿੱਤ।
ਜਦੋਂ ਗੁਰਾਂ ਦੁਆਰਾ ਪਰਮੇਸ਼ਰ ਪਲਕ ਭਰ ਵੀ ਪਲ ਭਰ ਵੀ ਆਪਣਾ ਮੁਖੜਾ ਸੰਤ ਜਨਾਂ ਨੂੰ ਵਿਖਾ ਦਿੰਦਾ ਹੈ, ਭਾਵ ਆਪਣੇ ਸਰੂਪ ਦੇ ਦਰਸ਼ਨ ਕਰਾ ਦਿੰਦਾ ਹੈ, ਤਾਂ ਸੰਤ ਜਨ ਦਰਸ਼ਨਾਂ ਨੂੰ ਤਿਆਗ ਕੇ ਹੋਰ ਦਵੈਤ ਵਾਲੇ ਪਾਸੇ ਵੱਲ ਆਪਣਾ ਚਿੱਤ ਨਹੀਂ ਡੇਊ ਭਾਵ ਦਿੰਦੇ। ਸੰਤ ਜਨ ਪਲਕ ਮਾਤਰ ਵੀ ਪਰਮੇਸ਼ਰ ਦੇ ਮੁਖੜੇ ਨੂੰ ਭਾਵ ਦਰਸ਼ਨਾਂ ਨੂੰ ਛੱਡ ਕੇ ਹੋਰ ਪਾਸੇ ਚਿੱਤ ਨਹੀਂ ਦਿੰਦੇ, ਕਿਉਂਕਿ ਜੀਵਨ ਸੰਗਮ ਤਿਸ ਧਣੀ ਹਰ ਨਾਨਕ ਸੰਤਾਂ ਮਿੱਤ। ਸੰਤ ਜਨਾਂ ਦਾ ਤਿਸ ਉਸ ਧਣੀ ਮਾਲਕ ਪਰਮੇਸ਼ਰ ਦੇ ਸੰਗਮ ਮਿਲਾਪ ਕਰਕੇ ਹੀ ਜੀਵਨ ਜਿਉਣਾ ਹੁੰਦਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸੇ ਕਰਕੇ ਪਰਮੇਸ਼ਰ ਸੰਤਾਂ ਮਹਾਤਮਾ ਜਨਾਂ ਦਾ ਮਿੱਤਰ ਹੈ। ਪੌੜੀ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਜਿਵੇਂ ਮਛਲੀ ਮੱਛੀ ਜਲ ਤੋਂ ਬਗੈਰ ਕਿਸ ਪ੍ਰਕਾਰ ਜ਼ਿੰਦਗੀ ਪਾ ਸਕਦੀ ਹੈ, ਭਾਵ ਪਾਣੀ ਤੋਂ ਬਗੈਰ ਜਿਉਂਦੀ ਨਹੀਂ ਰਹਿ ਸਕਦੀ। ਬੂੰਦ ਵਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਜਿਵੇਂ ਸੁਆਂਤੀ ਬੂੰਦ ਤੋਂ ਵਿਹੂਣਾ ਬਿਨਾਂ ਚਾਤ੍ਰਿਕ ਪਪੀਹਾ ਹੁੰਦਾ ਹੈ, ਉਸ ਦੇ ਅੰਦਰ ਕਿਵੇਂ ਕਰਕੇ ਤ੍ਰਿਪਤਾਵੈ, ਤ੍ਰਿਪਤੀ ਆ ਸਕਦੀ ਆ, ਭਾਵ ਤ੍ਰਿਪਤੀ ਨਹੀਂ ਹੁੰਦੀ। ਨਾਦ ਕੁਰੰਕਹਿ ਬੀਦਿਆ ਸਨਮੁਖ ਉਠ ਧਾਵੈ। ਜਿਵੇਂ ਕੁਰੰਕਹਿ ਹਰਨ ਕੰਡਾ ਹੇੜੇ ਦੇ ਸ਼ਬਦ ਦੇ ਮੋਹ ਦਾ ਵਿੰਨ੍ਹਿਆ ਹੋਇਆ ਉੱਠ ਕੇ ਸ਼ਿਕਾਰੀ ਦੇ ਸਨਮੁਖ ਸਾਹਮਣੇ ਦੌੜਦਾ ਆਉਂਦਾ ਹੈ। ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਜਿਵੇਂ ਭੌਰਾ ਬਗੀਚੇ ਵਿੱਚੋਂ ਕੁਸਮ ਫੁੱਲਾਂ ਦੀ ਬਾਸ ਸੁਗੰਧੀ ਲੈਣ ਦਾ ਲੋਭੀ ਲਾਲਚੀ ਫੁੱਲਾਂ ਨਾਲ ਮਿਲ ਕੇ ਆਪਣੇ ਆਪ ਨੂੰ ਫੁੱਲਾਂ ਦੀਆਂ ਪੱਤੀਆਂ ਵਿੱਚ ਬਣਾ ਲੈਂਦਾ ਹੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ। ਤਿਵੇਂ ਸੰਤ ਮਹਾਤਮਾ ਜਨਾਂ ਦੀ ਪਰਮੇਸ਼ਰ ਦੇ ਨਾਲ ਪ੍ਰੀਤੀ ਹੈ, ਜੋ ਪਰਮੇਸ਼ਰ ਦੇ ਦਰਸ਼ਨ ਵੇਖ ਕੇ ਹੀ ਅਘਾਵੈ ਤ੍ਰਿਪਤ ਹੁੰਦੇ ਆ। ਸ਼ਲੋਕ। ਚਿਤਵੰਤ ਚਰਨ ਕਮਲੰ ਸਾਸ ਸਾਸ ਅਰਾਧਨੈ। ਪਰਮੇਸ਼ਰ ਦੇ ਜੋ ਕੋਮਲ ਕਮਲ ਦੀ ਨਿਆਈ ਨਿਰਲੇਪ ਰਹਿਣ ਵਾਲੇ ਅਧਿਸ਼ਠਾਨ ਰੂਪ ਚਰਨ ਹਨ, ਉਹਨਾਂ ਚਰਨਾਂ ਨੂੰ ਸੰਤ ਜਨ ਚਿੱਤ ਵਿੱਚ ਚਿਤਵੰਤ ਚਿਤਵਦੇ ਰਹਿੰਦੇ ਆ ਅਤੇ ਅੰਦਰ ਸਵਾਸ ਜਾਂਦਿਆਂ ਤੇ ਬਾਹਰ ਸਵਾਸ ਆਉਂਦਿਆਂ ਪਰਮੇਸ਼ਰ ਨੂੰ ਦਿਲ ਦੀ ਭਾਵਨਾ ਨਾਲ ਅਰਾਧਦੇ ਰਹਿੰਦੇ ਆ। ਨਹਿ ਬਿਸਰੰਤ ਨਾਮ ਅਚੁੱਤ ਨਾਨਕ ਆਸ ਪੂਰਨ ਪਰਮੇਸ਼ਰੈ। ਜੋ ਅਚੁੱਤ ਅਗਿੜ ਆਪਣੀ ਪਦਵੀ ਤੋਂ ਗਿਰਨ ਵਾਲਾ ਨਹੀਂ, ਉਸ ਪਰਮੇਸ਼ਰ ਦਾ ਨਾਮ ਕਦੀ ਵੀ ਸੰਤ ਜਨਾਂ ਨੂੰ ਬਿਸਰੰਤ ਵਿਸਰਦਾ ਨਹੀਂ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਸੰਤ ਜਨਾਂ ਦੀਆਂ ਪਰਮੇਸ਼ਰ ਸਾਰੀਆਂ ਆਸਾਂ ਪੂਰੀਆਂ ਕਰਨ ਵਾਲਾ ਹੈ। ਸੀਤੜਾ ਮਨ ਮੰਝਾਹੇ ਪਲਕ ਨ ਥੀਵੈ ਬਾਹਰਾ।
ਉਹਨਾਂ ਦਾ ਮਨ ਕਹੀਏ ਹਿਰਦਾ ਪਰਮੇਸ਼ਰ ਦੇ ਪ੍ਰੇਮ ਮੰਝਾਹੇ ਵਿੱਚ ਸੀਤੜਾ ਸੀਤਾ ਗਿਆ ਹੈ। ਉਹਨਾਂ ਨੇ ਪਰਮੇਸ਼ਰ ਨੂੰ ਮੰਝਾਹੇ ਅੰਦਰੋਂ ਹੀ ਜਾਣ ਕੇ ਬ੍ਰਹਮਾਕਾਰ ਬਿਰਤੀ ਰੂਪ ਸੂਈ ਵਿੱਚ ਮਹਾਵਾਕ ਰੂਪ ਤਾਗਾ ਪਾ ਕੇ ਮਨ ਰੂਪ ਬਸਤਰ ਨੂੰ ਸਿਉਣਾ ਕੀਤਾ ਹੈ। ਪਲਕ ਨਾ ਥੀਵੈ ਬਾਹਰਾ। ਪਾਤਸ਼ਾਹ ਫਰਮਾਉਂਦੇ ਹਨ ਕਿ ਉਹਨਾਂ ਤੋਂ ਪਲਕ ਅੱਖ ਦੇ ਕੋਲ ਖੋਲ੍ਹਣ ਤੇ ਬੰਦ ਕਰਨ ਜਿੰਨੇ ਸਮੇਂ ਵਿੱਚ ਵੀ ਪਰਮੇਸ਼ਰ ਤੋਂ ਬਾਹਰਾ ਵੱਖਰਾ ਨਹੀਂ ਹੋਇਆ ਜਾਂਦਾ। ਉਹਨਾਂ ਤੋਂ ਪਰਮੇਸ਼ਰ ਪਲਕ ਭਰ ਵੀ ਬਾਹਰਾ ਵੱਖਰਾ ਨਹੀਂ ਹੁੰਦਾ। ਨਾਨਕ ਆਸੜੀ ਨਿਬਾਹਿ ਸਦਾ ਪੇਖੰਦੋ ਸਚ ਧਣੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਦੀਆਂ ਪਰਮੇਸ਼ਰ ਸਾਰੀਆਂ ਆਸਾਂ ਨਿਬਾਹਿ ਕਹੀਏ ਨਿਭਾਉਂਦਾ, ਪੂਰੀਆਂ ਕਰਦਾ ਅਤੇ ਉਹ ਸੰਤ ਜਨ ਸਦਾ ਹਮੇਸ਼ਾ ਹੀ ਸੱਚੇ ਧਣੀ ਮਾਲਕ ਪਰਮੇਸ਼ਰ ਦੇ ਦਰਸ਼ਨ ਵੇਖਦੇ ਹੀ ਰਹਿੰਦੇ ਹਨ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ। ਹੇ ਗੁਸਾਈ, ਗੋ ਨਾਮ ਪ੍ਰਿਥਵੀ ਦੇ ਸਾਈ ਮਾਲਕ ਪਰਮੇਸ਼ਰ ਵਾਹਿਗੁਰੂ ਜੀ, ਸਾਡੇ ਚਿੱਤ ਦੀ ਬਿਰਤੀ ਆਪ ਜੀ ਦੇ ਚ ਦਰਸ਼ਨਾਂ ਦੀ ਆਸਾਵੰਤੀ ਇੱਛਾ ਵਾਲੀ ਹੈ। ਆਪ ਜੀ ਇਹ ਮੇਰੀ ਆਸ ਇੱਛਾ ਪੂਰੀ ਪੂਰਨ ਕਰੋ, ਕਿਉਂਕਿ ਮਿਲ ਗੋਪਾਲ ਗੋਬਿੰਦ ਨ ਕਬਹੂ ਝੂਰੀਐ। ਹੇ ਗੋਪਾਲ, ਗੋ ਪ੍ਰਿਥਵੀ ਦੇ ਪਾਲ ਪਾਲਕ ਗੋਬਿੰਦ ਪਰਮੇਸ਼ਰ ਜੀ, ਆਪ ਜੀ ਕਿਰਪਾ ਕਰਕੇ ਮੈਨੂੰ ਮਿਲਣਾ ਕਰੋ, ਜਿਸ ਕਰਕੇ ਫਿਰ ਕਦੇ ਵੀ ਝੂਰੀਐ ਝੋਰਿਆਂ ਵਿੱਚ ਨਹੀਂ ਪਈਦਾ। ਦੇਹੁ ਦਰਸ ਮਨ ਚਾਉ ਲਹਿ ਜਾਹਿ ਵਿਸੂਰੀਐ। ਹੇ ਪਰਮੇਸ਼ਰ ਜੀ, ਸਾਡੇ ਮਨ ਚਿੱਤ ਵਿੱਚ ਆਪ ਜੀ ਦੇ ਦਰਸ਼ਨਾਂ ਦਾ ਚਾਉ ਉਤਸ਼ਾਹ ਹੈ। ਆਪ ਜੀ ਸਾਨੂੰ ਪਵਿੱਤਰ ਦਰਸ਼ਨ ਦੇਣਾ ਕਰੋ, ਜਿਸ ਕਰਕੇ ਸਾਡੇ ਜਨਮਾਂ ਜਨਮਾਂਤਰਾਂ ਦੇ ਵਿਸੂਰੀਐ ਝੋਰੇ ਲਹਿ ਜਾਣ, ਉਤਰ ਜਾਣ ਅਤੇ ਹੋਏ ਪਵਿੱਤਰ ਸਰੀਰ। ਚਰਨਾ ਧੂਰੀਐ। ਆਪ ਜੀ ਦੇ ਚਰਨਾਂ ਦੀ ਧੂਰੀਐ ਧੂੜੀ ਨਾਲ ਸਾਡਾ ਸਥੂਲ ਸਰੀਰ ਤਨ, ਸੂਖਮ ਸਰੀਰ ਵੀ ਪਵਿੱਤਰ ਉੱਜਲ ਹੋ ਜਾਵੇ। ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ। ਹੇ ਗੁਰਦੇਵ, ਗੁਰ ਪੂਜਨੀਕ ਦੇਵ ਪ੍ਰਕਾਸ਼ ਸਰੂਪ ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ, ਤੂੰ ਸਦਾ ਹਮੇਸ਼ਾ ਹੀ ਹਜੂਰੀਐ ਨੇੜੇ ਤੋਂ ਨੇੜੇ ਹੈ, ਭਾਵਨਾ ਵਾਲਿਆਂ ਦੇ ਸਦਾ ਹੀ ਨੇੜੇ ਹੈ। ਵਾਹਿਗੁਰੂ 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 ਵਾਹਿਗੁਰੂ।
Waheguru Waheguru Waheguru. Waheguru ji ਕਾ khalsa, waheguru ਜੀ ਕੀ ਫਤਿਹ।